ਮੈਂ ਪੰਜਾਬ ਮੈਡੀਕਲ ਰਿਪ੍ਰਜ਼ੈਂਟੇਟਿਵ ਐਸੋਸੀਏਸ਼ਨ ਬਠਿੰਡਾ ਤੋਂ ਜਸਵੀਰ ਸਿੰਘ ਸੈਣੀ ਬੋਲ ਰਿਹਾ ਜੀ। ਸਾਡਾ ਅੱਜ ਦਾ ਜਿਹੜਾ ਮਸਲਾ ਸੀਗਾ ਕਿ ਜਿਹੜੇ ਵੀ ਸੈਂਟਰ ਨੇ ਨਵੇਂ ਕਾਨੂੰਨ ਲਾਗੂ ਕੀਤੇ ਆ, ਅਸੀਂ ਉਸ ਦੇ ਵਿਰੋਧ ਦੇ ਵਿੱਚ ਇਹ ਮੁਜ਼ਾਹਰਾ ਕੀਤਾ ਹੈਗਾ, ਪੁਤਲਾ ਫੂਕਿਆ ਹੈਗਾ, ਕਿਉਂਕਿ ਜਿਹੜੇ ਨਵੇਂ ਕਾਨੂੰਨ ਹੈ, ਇਹ ਸਾਰਿਆਂ ਲਈ ਹੀ, ਸਾਡੀ ਲੇਬਰ, ਜਿੰਨੇ ਵੀ ਬੰਦੇ ਅਸੀਂ ਲੇਬਰ ਦੇ ਅੰਡਰ ਆਉਂਦੇ ਆ, ਸਾਡਾ ਪੰਜਾਬ ਮੈਡੀਕਲ ਰਿਪ੍ਰਜ਼ੈਂਟੇਟਿਵ ਐਸੋਸੀਏਸ਼ਨ ਵੀ ਇਸੀ ਦੇ ਅੰਡਰ ਹੀ ਆਉਂਦੇ ਆ, ਇਹ ਸਾਰਿਆਂ ਲਈ ਖਤਰਨਾਕ ਹੈ। ਕਿਉਂਕਿ ਅੱਗੇ ਕੀ ਹੁੰਦਾ ਸੀਗਾ, ਜਿਹੜਾ ਐਸਪੀ ਐਕਟ ਨੂੰ ਇਹਨਾਂ ਨੇ ਰਿਜ਼ੋਲਵ ਕੀਤਾ ਸੈਂਟਰ ਗਵਰਨਮੈਂਟ, ਤੇ ਸਾਡਾ ਇਹ ਸਰਕਾਰ ਆਲ ਓਵਰ ਇੰਡੀਆ ਜਿਹੜੀ ਸਟ੍ਰਾਈਕ ਚੱਲਦੀ ਪਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਇੱਥੇ ਸਰਕਾਰ ਦਾ ਪੁਤਲਾ ਫੂਕਿਆ ਹੈ। ਤੇ ਸਾਡੀ ਸਰਕਾਰ ਨਾਲੋਂ ਇਹੀ ਮੰਗ ਹੈ ਕਿ ਪਲੀਜ਼ ਇਸ ਜਿਹੜੇ ਚਾਰ ਨਵੇਂ ਕਾਨੂੰਨ, ਜਿਹੜੇ 26 ਕਾਨੂੰਨਾਂ ਨੂੰ ਇਹਨਾਂ ਨੇ ਰਿਫਾਰਮ ਕਰਕੇ ਚਾਰ ਨਵੇਂ ਕਾਨੂੰਨ ਬਣਾਏ ਆ, ਉਹਨਾਂ ਨੂੰ ਵਾਪਸ ਦਿੱਤਾ ਜਾਵੇ ਕਿ ਸੋ that ਸਾਡੇ ਲੇਬਰ ਐਜ਼ it is ਪਹਿਲੇ ਵਾਂਗੂ ਹੀ ਆਪਣਾ ਜੀਵਨ ਬਤੀਤ ਕਰਨ, ਜੋ ਉਹਨਾਂ ਦੀ ਸਮੱਸਿਆ ਸੀਗਾ ਉਹਨਾਂ ਨੂੰ ਸੁਣਨ ਦੀ ਕੋਸ਼ਿਸ਼ ਕਰਨ।
ਨਵੇਂ ਕਾਨੂੰਨ 'ਚ ਹੈ ਕੀ ਆ ਔਰ ਕੀ ਨੁਕਸਾਨ ਹੋਏਗਾ ਤੁਹਾਡਾ?
ਸਰ, ਇਹ ਨਵੇਂ ਕਾਨੂੰਨਾਂ ਦੇ ਵਿੱਚ ਇਹ ਹੈ ਕਿ ਜਿਵੇਂ ਪਹਿਲਾਂ ਕੀ ਹੁੰਦਾ ਸੀਗਾ ਵੀ ਅਗਰ 100 ਬੰਦਾ ਹੈਗਾ, ਮੰਨ ਲਓ ਫੋਰ ਐਗਜ਼ਾਮਪਲ, ਕਿਸੇ ਕੰਪਨੀ ਦੇ ਵਿੱਚ, ਤੇ ਉਹ ਉਹਨਾਂ ਨੂੰ ਕੱਢ ਸਕਦੇ ਸੀ ਬਿਨਾਂ ਪਰਮਿਸ਼ਨ ਲਏ। ਹੁਣ ਇਹਨਾਂ ਨੇ ਕੀ ਕੀਤਾ, 100 ਤੋਂ ਉਹ 300 ਕਰ ਦਿੱਤੇ ਗਏ ਆ। ਸਰਕਾਰ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ, ਲਾਲਾ ਲੋਕ ਜਿਹੜੇ ਉੱਪਰ ਬੈਠੇ ਹੈ, ਮੈਨੇਜਮੈਂਟ ਬੈਠੀ ਹੈ, ਉਹ ਕਦੀ ਵੀ ਇਹਨਾਂ ਨੂੰ ਬਿਨਾਂ ਨੋਟਿਸ ਦਿੱਤੇ ਕੱਢ ਸਕਦੀ ਹੈ। ਦੂਸਰਾ ਸਭ ਤੋਂ ਵੱਡਾ ਇਹ ਹੈ ਕਿ ਪਹਿਲਾਂ ਕੀ ਹੁੰਦਾ ਸੀ, ਅਸੀਂ ਸਟ੍ਰਾਈਕ ਕੀਤੀ ਹੈ, ਜਿਵੇਂ ਅੱਜ ਅਸੀਂ ਇੱਕ ਦੋ ਦਿਨ ਪਹਿਲਾਂ, 4 ਦਿਨ ਪਹਿਲਾਂ ਆਪਾਂ ਮੈਮੋਰੰਡਮ ਦਿੱਤਾ ਹੈ ਵੀ ਜੋ ਵੀ ਹੈ ਵੀ ਅਸੀਂ ਸਟ੍ਰਾਈਕ ਕਰਨਾ ਚਾਹੁੰਦੇ ਹਾਂ। ਹੁਣ ਕੀ ਨਵੇਂ ਕਾਨੂੰਨ ਦੇ ਅਕੋਰਡਿੰਗ ਕੀ ਹੈ, ਇਹ 60 ਦਿਨ ਕਰ ਦਿੱਤਾ ਗਿਆ ਹੈ ਵੀ 60 ਦਿਨ ਬਾਅਦ ਪਹਿਲਾਂ ਤੁਹਾਨੂੰ ਨੋਟਿਸ ਦੇਣਾ ਪਊਗਾ, ਫਿਰ ਤੁਸੀਂ ਸਟ੍ਰਾਈਕ ਕਰਾਂਗੇ। ਹੋਰ ਬਹੁਤ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਸਾਡੇ ਲੇਬਰ ਦੇ ਜਿਹੜੇ ਬੰਦੇ ਹੈਗੇ ਆ, ਚਾਹੇ ਉਹ ਵਰਕਿੰਗ ਕਲਾਸ ਦੇ ਵਿੱਚ ਜਿੰਨੇ ਵੀ ਆਉਂਦੇ ਆ, ਚਾਹੇ ਕੋਈ ਵੀ ਹੈਗੇ ਆ, ਉਹਨਾਂ ਸਾਰਿਆਂ ਲਈ ਇਹ ਗਲਤ ਕਾਨੂੰਨ ਹੈ। ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਵੀ ਇਹਨਾਂ ਕਾਨੂੰਨਾਂ ਨੂੰ ਵਾਪਸ ਦਿੱਤਾ ਜਾਵੇ।
ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਨਹੀਂ ਵੀ ਜਿਹੜੇ ਲੇਬਰ ਕਲਾਸ ਚ ਆਉਂਦੇ ਆ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ ਇਸ ਤਰ੍ਹਾਂ?
ਅਸੀਂ ਸਾਰੀ ਜਥੇਬੰਦੀਆਂ
ਸਰ, ਅੱਜ ਸਰ ਜਿਹੜੀ ਇਹ ਸਟ੍ਰਾਈਕ ਹੈ, ਆਲ ਓਵਰ, ਤੁਹਾਨੂੰ ਵੀ ਪਤਾ ਹੈ ਕਿ ਆਲ ਓਵਰ ਇੰਡੀਆ ਦੇ ਵਿੱਚ ਹੈਗੀ ਹੈ। ਇਹਦੇ ਵਿੱਚ ਰੇਲਵੇ ਦੇ ਵਿੱਚ ਵੀ, ਬੈਂਕ EMPLOYEES ਵੀ, ਹੋਰ ਜਿੰਨੀਆਂ ਵੀ ਜਥੇਬੰਦੀਆਂ, ਸਾਰਿਆਂ ਦੀ ਸਟ੍ਰਾਈਕ ਚੱਲ ਰਹੀ ਹੈ। ਸਾਡਾ ਮੰਗ ਪੱਤਰ ਹੁਣ ਅਸੀਂ ਇੱਥੋਂ ਕੀ ਹੈ, ਇਸ ਤੋਂ ਬਾਅਦ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਜਾਵਾਂਗੇ, ਅਸਿਸਟੈਂਟ ਲੇਬਰ ਕਮਿਸ਼ਨਰ ਨੂੰ ਵੀ ਦੇਣ ਜਾਵਾਂਗੇ। ਇਹ ਸਾਡੇ ਇੱਥੇ ਇਕੱਲੇ ਪੰਜਾਬ ਦੇ, ਆਲ ਓਵਰ ਪੰਜਾਬ ਦੇ ਵਿੱਚ ਹੋ ਰਹੀ ਹੈ ਜੀ, ਸਾਰੀ ਜਗ੍ਹਾ ਆਲ ਓਵਰ ਇੰਡੀਆ ਦੇ ਵਿੱਚ ਹੋ ਰਹੀ ਹੈ।
ਦੋਸਤ, ਮੈਂ ਹਰਦੀਪ ਸਿਡਾਨਾ, ਇੱਥੇ National Federation of Representative and Sales Union ਦਾ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਅੱਜ ਅਸੀਂ ਸੈਂਟਰਲ ਗਵਰਨਮੈਂਟ ਦੇ ਨਾਲ ਜਿਹੜੇ ਇਹਨਾਂ ਨੇ ਸੇਲ ਪ੍ਰਮੋਸ਼ਨ EMPLOYEES act ਦੇ ਵਿੱਚ ਚੇਂਜਸ ਲਿਆਂਦੀਆਂ, ਲੇਬਰ ਲਾਜ਼ ਨੂੰ ਚੇਂਜ ਕੀਤਾ, ਪੀਐਫ ਨੂੰ ਚੇਂਜ ਕੀਤਾ, ਗ੍ਰੈਚੁਇਟੀ ਰੂਲ ਨੂੰ ਚੇਂਜ ਕੀਤਾ, ਸਾਡੀ ਐਜੀਟੇਸ਼ਨ ਕਰਨ ਦੇ ਜਿਹੜੇ ਆਪਦੇ ਮੁੱਦੇ ਹੈ, ਜਿਹੜੇ ਸਾਡੇ ਹੱਕ ਹੈ, ਇਹਨਾਂ ਨੂੰ ਧੱਕੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਅਕ੍ਰੋਸ ਇੰਡੀਆ ਸਾਨੂੰ ਐਕਸੈਪਟੇਬਲ ਨਹੀਂ ਹੈ। ਅੱਜ ਸਾਰਾ ਬੈਂਕਿੰਗ ਸੈਗਮੈਂਟ, ਸਾਰਾ ਐਲਆਈਸੀ, ਸਾਰੇ EMPLOYEES, ਸਾਰੇ ਲੇਬਰ ਸਾਰੇ ਹੀ ਇੰਡਸਟਰੀਜ਼ ਕੰਪਲੀਟਲੀ, ਭਾਵੇਂ ਉਹ 20 ਬੰਦਿਆਂ ਤੋਂ ਵੱਧ ਹੈ, ਭਾਵੇਂ ਉਹ 2 ਲੱਖ ਬੰਦਾ ਹੈ। ਅੱਜ 25 ਕਰੋੜ ਆਦਮੀ ਹੜਤਾਲ ਤੇ ਹੈ। ਇਸ ਹੜਤਾਲ ਦੇ ਕਰਕੇ ਇੱਕ ਕੰਪਲੀਟ ਬੰਦ ਦਾ ਅਸੀਂ ਸਰਕਾਰ ਨੂੰ ਮੈਸੇਜ ਦੇ ਰਹੇ ਹਾਂ ਕਿ ਇਹ ਧੱਕੇਸ਼ਾਹੀ ਜਿਹੜੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਹੈ, ਹੱਲੇ ਲਾਗੂ ਹੋਏ ਨਹੀਂ ਹੈ, ਇਹ ਕਿਸੇ ਵੀ ਤਰ੍ਹਾਂ ਨਾਲ ਐਕਸੈਪਟੇਬਲ ਨਹੀਂ ਹੈ।
ਇੱਕ ਪਲੇਟਫਾਰਮ ਤੇ ਆ ਕੇ ਨਹੀਂ ਸੰਘਰਸ਼ ਕਰਨਾ ਚਾਹੀਦਾ? ਅਲੱਗ-ਅਲੱਗ ਕੀਤਾ ਜਾ ਰਿਹਾ, ਸਰਕਾਰ ਤੇ ਪ੍ਰੈਸ਼ਰ ਜ਼ਿਆਦਾ ਪੈਂਦਾ ਉਸ ਨੂੰ, ਇਹ ਨਹੀਂ?
ਸਰ, ਇੱਕ ਪਲੇਟਫਾਰਮ ਤੇ ਵੀ ਜਿੱਥੇ ਜਿੱਥੇ ਇਕੱਠੇ ਹੋ ਰਹੇ ਆ, ਉਹ ਆਪਦਾ ਆਪਦਾ ਮੁਜ਼ਾਹਿਰਾ ਕਰ ਰਹੇ ਆ, ਆਪਦਾ ਆਪਦਾ ਯੂਨਿਟ। ਪੰਜਾਬ ਦੇ ਵਿੱਚ 12 ਯੂਨਿਟ ਹੈ ਪੰਜਾਬ ਮੈਡੀਕਲ ਰਿਪ੍ਰਜ਼ੈਂਟੇਟਿਵਜ਼ ਐਸੋਸੀਏਸ਼ਨ ਦੇ। ਨੈਸ਼ਨਲੀ ਅਸੀਂ ਇੰਦੌਰ, ਮੁੰਬਈ, ਦਿੱਲੀ, ਸਾਰੇ ਕੰਪਲੀਟ ਅੱਜ ਹਰ ਜਗ੍ਹਾ ਤੋਂ ਤੁਹਾਨੂੰ ਇਹ ਰਿਪਰੈਜ਼ੈਂਟੇਸ਼ਨਸ ਮਿਲਣਗੀਆਂ। ਇਕੱਠੇ ਹੋ ਕੇ ਅਸੀਂ ਸਰਕਾਰ ਦੇ ਖਿਲਾਫ ਇਹ ਮੁਜ਼ਾਹਿਰੇ ਕਰ ਰਹੇ ਹਾਂ ਵੀ ਕਿਸੇ ਵੀ ਹੱਦ ਤੱਕ ਲੜਨ ਮਰਨ ਤੱਕ ਜਾਣਾ ਪਵੇ, ਇਹ ਸਾਨੂੰ ਐਕਸੈਪਟੇਬਲ ਨਹੀਂ ਹੈ।